ਮਿੰਟੂ ਜੀ, ਉਧਰ ਰਾਮੂਵਾਲੀਆ ਸਾਹਿਬ ਕਹਿ ਰਹੇ ਨੇ ਕਿ ਅਸੀਂ ਵੀ ਸਰਗਰਮ ਹੋ ਜਾਣਾ ਨਾ, ਉਹਨਾਂ ਦੇ ਸੰਕੇਤ ਜੇ ਆ ਰਹੇ ਨੇ, ਤੇ ਹੁਣ ਨਵਾਂ ਫਿਰ ਨਵਾਂ ਕੁਝ ਵੇਖਣ ਨੂੰ ਮਿਲੇਗਾ, ਕੋਈ ਸਰਗਰਮੀ ਫੇਰ ਆਏਗੀ ਸਿਆਸਤ ਦੇ ਵਿੱਚ?
ਉਹ ਨਹੀਂ ਜੀ, ਠੀਕ ਹੈ, ਰਾਮੂਵਾਲੀਆ ਸਾਹਿਬ ਗੱਲਾਂ ਗੁੱਲਾਂ ਸੁਣਾ ਜਾਂਦੇ ਆ, ਉਹ ਹੈ ਤੇ ਬੜੇ ਕਹਿ ਲਓ ਪਹੁੰਚੇ ਹੋਏ ਖਿਡਾਰੀ ਆ, ਗੱਲਾਂ ਬਤੇਰੀਆਂ ਕਰ ਜਾਂਦੇ ਆ, ਗੱਲਾਂ ਉਹਨਾਂ ਦੀਆਂ ਸੁਣਨ ਵਾਲੀਆਂ ਵੀ ਹੁੰਦੀਆਂ ਕਿਉਂਕਿ ਉਮਰ ਬੜੀ ਆ, ਸਿਆਸੀ ਪੈਂਡਾ ਵੀ ਉਹਨਾਂ ਨੇ ਬੜਾ ਤੈਅ ਕੀਤਾ ਹੈ।
ਹੂੰ ਜੀ। ਹੂੰ ਤਜਰਬਾ ਬੜਾ, ਬਿਲਕੁਲ।
ਠੀਕ ਹੈ ਜੀ, ਗੁਰਬਤ ਦੇ ਵਿੱਚ ਉਹ ਜੰਮੇ ਪਲੇ ਵੀ ਆ ਤੇ ਸੰਘਰਸ਼ ਕੀਤੇ ਆ, ਬਤੇਰਾ ਕੁਛ ਉਹਨਾਂ ਦੇ ਕੋਲ ਕਹਿਣ ਵਾਸਤੇ ਹੈਗਾ।
ਹੂੰ ਜੀ।
ਹੁਣ ਮਸਲਾ ਇਹ ਆ ਕਿ ਉਹਨਾਂ ਨੇ ਕੱਲ੍ਹ ਇੱਕ ਬਿਆਨ ਦੇ ਦਿੱਤਾ ਕਿ ਮਾਘੀ ਤੋਂ ਬਾਅਦ ਅਸੀਂ ਆਪਣੀ ਪਾਰਟੀ ਦੀਆਂ ਸਰਗਰਮੀਆਂ ਜਿਹੜੀਆਂ ਉਹ ਤੇਜ਼ ਕਰ ਦਿਆਂਗੇ।
ਹੂੰ
ਇਹਦਾ ਮਤਲਬ ਹੈ ਕਿ lok bhalai party ਜਿਹੜੀ ਆ ਉਹ ਠੀਕ ਕਹਿ ਲਓ ਕਿ ਮਾਲਵੇ ਵਾਲਿਆਂ ਦੀ ਉਸ ਜੀਪ ਵਰਗੀ ਆ ਕਿ ਜਦੋਂ ਮਰਜ਼ੀ ਲਿਸ਼ਕਾ ਕੇ ਕੱਢ ਲਓ ਤੇ ਜੇ ਨਹੀਂ ਲੋੜ ਫਿਰ ਤੁਸੀਂ ਬਰਾਂਡੇ 'ਚ ਖਿਲਾਰ ਦਿਓ, ਉਹਦਾ ਕੁਛ ਨਹੀਂ ਕਸਣਾ, ਉਹ ਮਤਲਬ ਕਿ ਉਹੋ ਜਿਹੀ ਦੀ ਉਹੋ ਜਿਹੀ ਹੋਊਗੀ।
ਜੀ। ਫਿਰ ਅੰਦਰ ਲਾ ਦੇ। ਜੀ ਜੀ ਜੀ।
ਤਾਂ ਇਹ ਇਹਨਾਂ ਨੇ ਮਤਲਬ ਕਿ ਆਪਣੀ ਪਾਰਟੀ ਜਿਹੜੀ ਆ ਇਹਦੇ 'ਚ ਇੱਕ ਵਾਰੀ ਕੀ ਹੋਇਆ, ਅੱਛਾ ਜਿਹੜੇ ਮਾਨ ਸਾਹਿਬ ਆ ਉਹਨਾਂ ਦਾ ਸਿਆਸੀ ਕੈਰੀਅਰ ਤੇ ਇਹਦੇ ਤੋਂ ਹੀ ਸ਼ੁਰੂ ਹੋਇਆ ਸੀਗਾ, lok bhalai party 'ਚੋਂ ਹੀ।
ਹੂੰ ਜੀ।
ਉਹ ਤੋਂ ਬਾਅਦ ਜੇ ਤੁਸੀਂ ਹੁਣ ਦੇਖੋਗੇ ਤੇ ਇਹਨਾਂ ਨੇ ਪਿੱਛੇ ਜਦੋਂ ਅਕਾਲੀ ਸਰਕਾਰ ਸੀ ਉਹਦੇ 'ਚ ਇਹਨਾਂ ਨੇ ਮਰਜ਼ ਕਰ ਦਿੱਤੀ,
ਹੂੰ ਜੀ।
ਪਾਰਟੀ ਮਰਜ਼ ਕਰਤੀ।
ਹੂੰ
ਉਸ ਤੋਂ ਬਾਅਦ ਚਲੋ ਠੀਕ ਠਾਕ ਨਿਭੀਆਂ, ਬਾਅਦ ਦੇ ਵਿੱਚ ਇਹਨਾਂ ਦਾ ਥੋੜਾ ਜਿਹਾ ਰੌਲਾ ਰੱਫੜ ਪਿਆ, ਇਹ ਇੱਥੋਂ ਜੋ ਨਿਕਲੇ ਤੇ ਯੂਪੀ 'ਚ ਜਾ ਕੇ ਮੰਤਰੀ ਬਣ ਗਏ ਅਖਿਲੇਸ਼ ਹੋਰਾਂ ਦੀ ਸਰਕਾਰ 'ਚ।
ਜੀ। ਜੀ ਜੀ।
ਤੇ ਉਸ ਤੋਂ ਬਾਅਦ ਮਤਲਬ ਕਿ ਇਹਨਾਂ ਦੀ ਪਾਰਟੀ ਠੀਕ ਆ, ਇਹ ਥੋੜਾ ਚਿਰ ਜਦੋਂ ਢੀਂਡਸਾ ਹੋਰੀ ਭਾਰਤੀ ਜਨਤਾ ਪਾਰਟੀ ਦੇ ਲਾਗੇ ਲੱਗੇ ਆ ਜਾਂ ਦਿਖ ਰਹੇ ਸੀਗੇ ਉਸ ਵੇਲੇ, ਰਾਮੂਵਾਲੀਆ ਸਾਹਿਬ ਵੀ ਦਿੱਲੀ 'ਚ ਐਕਟਿਵ ਹੋ ਗਏ ਸੀਗੇ।
ਹੂੰ ਹੂੰ ਜੀ।
ਇਹ ਥੋੜਾ ਸਮਾਂ ਪਹਿਲਾਂ ਦੀ ਗੱਲ ਆ ਜਦੋਂ ਯਾਨੀ ਇਹ ਜਿਹੜੇ ਵੱਡੇ ਅਕਾਲੀ ਆਗੂ ਸੀਗੇ ਇਹਨਾਂ ਨੇ ਮਤਲਬ ਨਾਰਾਜ਼ਗੀ ਖੁੱਲੇ ਰੂਪ ਦੇ ਵਿੱਚ ਬਾਦਲ ਫੈਮਿਲੀ ਦੇ ਨਾਲ ਜ਼ਾਹਰ ਕਰ ਦਿੱਤੀ।
ਹੂੰ ਜੀ।
ਉਸ ਵੇਲੇ ਜਦੋਂ ਦਿੱਲੀ 'ਚ ਇਹ ਸਾਰੀਆਂ ਕਸਰਤਾਂ ਹੋ ਰਹੀਆਂ ਸੀਗੀਆਂ, ਰਾਮੂਵਾਲੀਆ ਸਾਹਿਬ ਨਾਲ ਰਹੇ ਨੇ ਉਸ ਟਾਈਮ ਦਿੱਲੀ ਦੇ ਵਿੱਚ।
ਹੂੰ ਜੀ।
ਹੁਣ ਬਾਅਦ ਦੇ ਵਿੱਚ ਸ਼ਾਇਦ ਬਾਹਰ ਵੀ ਗਏ ਸੀਗੇ, ਕਾਫੀ ਸਮਾਂ ਉੱਥੇ ਬਾਹਰ ਵੀ ਲਾਇਆ ਇਹਨਾਂ ਨੇ।
ਹੂੰ
ਹੁਣ ਇਹਨਾਂ ਨੇ ਕੱਲ ਬਿਆਨ ਦੇ ਦਿੱਤਾ ਕਿ ਮਾਘੀ ਤੋਂ ਬਾਅਦ ਸਰਗਰਮੀਆਂ ਤੇਜ਼ ਹੋਣਗੀਆਂ।
ਜੀ।
ਭਾਈ ਦੇਖੋ ਹੁਣ ਮਸਲਾ ਕੀ, ਚਲੋ ਇਹਨਾਂ ਦੀ ਪਾਰਟੀ, ਇਹਨਾਂ ਦੀ ਰਾਜਨੀਤੀ, ਨਵੇਂ ਦੀ ਤਾਂ ਕਿਹੜੀ ਉਮੀਦ ਆ। ਇਹਨਾਂ ਨੇ ਉਦੋਂ ਜ਼ਿਆਦਾਤਰ ਆਪਦੀ ਰਾਜਨੀਤੀ ਦਾ ਜਿਹੜਾ ਕਹਿ ਲਓ ਕਿ ਦਾਇਰਾ ਖਿੱਚਿਆ ਸੀਗਾ, ਉਹ ਖਿੱਚਿਆ ਸੀਗਾ ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਫਸ ਜਾਂਦੇ ਆ ਮੁੰਡੇ ਕੁੜੀਆਂ, ਇਹ ਪਹਿਲ ਕਦਮੀ ਕਰਦੇ ਹੁੰਦੇ ਸੀਗੇ।
ਹੂੰ ਜੀ।
ਹੁਣ ਇਹ ਨਵੇਂ ਸਿਰੇ ਤੋਂ ਕੀ ਵਿਉਂਤ ਲੈ ਕੇ ਆਉਂਦੇ ਆ, ਕੀ ਏਜੰਡਾ ਲੈ ਕੇ ਆਉਂਦੇ ਆ, ਪਤਾ ਨਹੀਂ ਹੈ। ਪਰ ਇਹ ਸਾਫ਼ ਹੈ, ਸਪਸ਼ਟ ਹੈ ਕਿ ਇਸ ਵੇਲੇ ਦੇਖੋ, ਹੁਣ ਜੇ ਆਪਾਂ ਭਗਵੰਤ ਮਾਨ ਸਰਕਾਰ ਨੂੰ ਵੇਖੀਏ ਤਾਂ ਭਗਵੰਤ ਮਾਨ ਸਰਕਾਰ ਲਗਭਗ ਲਗਭਗ ਕਹਿ ਲਓ ਕਿ ਤੀਜਾ ਸਾਲ ਜਿਹੜਾ ਹੁਣ ਪੂਰਾ ਕਰਨ ਜਾ ਰਹੀ ਆ।
ਹੂੰ ਜੀ ਬਿਲਕੁਲ।
ਠੀਕ ਹੈ ਜੀ, ਪਿੱਛੇ ਬਚਦੇ ਆ ਦੋ ਸਾਲ।
ਜੀ।
ਦੋ ਸਾਲਾਂ 'ਚ ਕੀ ਹੁੰਦਾ ਕਿ ਜਿਹੜੇ ਪਿਛਲੇ ਚਾਰ ਪੰਜ ਮਹੀਨੇ ਹੁੰਦੇ ਆ ਉਹ ਵੀ ਬਸ ਆਏ ਗਏ ਹੁੰਦੇ ਆ। ਇਹਦਾ ਮਤਲਬ ਹੈ ਕਿ ਡੇਢ ਪੌਣੇ ਦੋ ਸਾਲ ਬਚਦੇ ਆ ਸਰਕਾਰ ਦੇ।
ਹੂੰ ਡੇਢ ਕੀ ਬਚਦਾ ਲੈ ਦੇ ਕੇ। ਜੀ।
ਹੁਣ ਇਸ ਤਰ੍ਹਾਂ ਦੇ ਜਿਹੜੇ ਕਹਿ ਲਓ ਖਿਡਾਰੀ, ਜਿਨ੍ਹਾਂ ਤੋਂ ਨਵੇਂ ਦੀ ਤੇ ਮੈਂ ਤੇ ਕੋਈ ਉਮੀਦ ਕਰਦਾ ਨਹੀਂ ਇਸ।
ਬਿਲਕੁਲ।
ਇਹ ਉਹ ਲੋਕ ਆ ਜਿਹੜੇ ਅਜ਼ਮਾਏ ਹੋਏ ਨੇ,
ਹੂੰ
ਮਤਲਬ ਕਿ ਜਿਹੜੇ ਖਿਡਾਰੀ ਆਪਣੀ ਪੀਕ ਵਾਲੀ ਗੇਮ ਖੇਡ ਚੁੱਕੇ ਆ,
ਖੇਡ ਚੁੱਕੇ ਬਿਲਕੁਲ, ਤੇ ਦੁਬਾਰਾ ਆਉਣ ਦੀ ਉਮੀਦ ਬਹੁਤ ਘੱਟ ਰਹਿ ਜਾਂਦੀ ਹੈ ਫਿਰ।
ਘੱਟ ਹੀ ਆ ਜੀ। ਹੋਰ ਕੀ ਆ, ਇਹ ਆ ਕਿ ਠੀਕ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਚੀਜ਼ਾਂ 'ਚ ਇਹਨਾਂ ਨੇਤਾਵਾਂ ਦਾ ਬੜਾ ਤਜਰਬਾ ਹੁੰਦਾ ਹੈ, ਕੁਝ ਇਹਨਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਵੀ ਕਾਫੀ ਲੋਕਾਂ ਨੂੰ ਅਟਰੈਕਟਿਵ ਕਰਦੀਆਂ ਨੇ, ਅਟਰੈਕਟ ਕਰਦੀਆਂ ਨੇ।
ਜੀ। ਹੂੰ ਜੀ।
ਹੁਣ ਮਸਲਾ ਤੇ ਇਹ ਹੈ ਨਾ ਕਿ ਸਾਡੀ ਜਿਹੜੀ ਪ੍ਰੋਬਲਮ ਹੈ ਨਾ ਪੰਜਾਬ ਦੀ, ਕਿਉਂਕਿ ਹੁਣ ਮੈਂ ਜਿਵੇਂ ਕਹਿ ਰਿਹਾ ਕਿ ਜਿੱਦਾਂ ਹੀ ਤਿੰਨ ਸਾਲ ਪੂਰੇ ਹੋਣਗੇ, ਚੌਥਾ ਸਾਲ ਚੜ੍ਹ ਜਾਊਗਾ, ਚੌਥੇ ਤੋਂ ਬਾਅਦ ਪੰਜਵਾਂ ਚੜ੍ਹ ਜਾਊਗਾ, ਨਵੇਂ ਦਲ, ਨਵੇਂ ਜੋੜ ਤੋੜ, ਭੱਜਾ ਭਜਾਈ, ਇੱਧਰੋਂ ਨਿਕਲ ਗਿਆ ਕੋਈ, ਉੱਧਰ ਜਾ ਕੇ ਵੜ ਗਿਆ ਕੋਈ, ਉੱਧਰ ਚਲਾ ਗਿਆ, ਇਹ ਸਾਰਾ ਕੁਝ ਚੱਲੂਗਾ।
ਹੂੰ ਹੂੰ ਹੂੰ
ਪਰ ਪੰਜਾਬ ਨੂੰ ਜਿਹੜੀ ਜ਼ਰੂਰਤ ਹੈ ਸਾਹਿਬ, ਉਹ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਕਿ ਸਾਨੂੰ ਜ਼ਰੂਰਤ ਹੈ ਬਦਲਵੀਂ ਰਾਜਨੀਤੀ ਦੀ।
ਜੀ। ਰਾਜਨੀਤੀ ਦੀ, ਬਿਲਕੁਲ।
ਪਰ ਮਿਲ ਪੰਜਾਬ ਦੀ ਕਿਸਮਤ ਜਿਹੜੀ ਮਾੜੀ ਆ, ਕਿਸਮਤ ਜਿਹੜੀ ਫੁੱਟੀ ਆ, ਉਹ ਇਸ ਗੱਲੋਂ ਆ ਕਿ ਸਾਨੂੰ ਬਦਲਵੀਂ ਧੜੇਬੰਦੀ ਮਿਲ ਜਾਂਦੀ ਆ, ਬਦਲਵੀਂ ਰਾਜਨੀਤੀ ਨਹੀਂ ਮਿਲਦੀ।
ਹੂੰ ਰਾਜਨੀਤੀ ਨਹੀਂ ਮਿਲਦੀ, ਬਿਲਕੁਲ।
ਸਾਨੂੰ ਬਦਲਵੀਂ ਰਾਜਨੀਤੀ ਜਿਹੜੀ ਸਮੇਂ ਦਾ ਹਾਣੀ ਬਣਾਵੇ ਪੰਜਾਬ ਨੂੰ, ਵੈਸੀ ਰਾਜਨੀਤੀ ਚਾਹੀਦੀ ਆ ਸਾਨੂੰ।
ਹੂੰ ਬਿਲਕੁਲ।
ਇਹ ਰਾਜਨੀਤੀ, ਹਾਂਜੀ, ਮੈਂ ਚਲੋ ਕਿਸੇ ਦੀ ਕਿਸੇ ਵੀ ਪ੍ਰਕਾਰ ਦੀ ਕੋਸ਼ਿਸ਼ ਨੂੰ ਰੱਦ ਨਹੀਂ ਕਰਦਾ, ਹਰੇਕ ਬੰਦੇ ਦਾ ਹੱਕ ਆ, ਇਹ ਵੀ ਬਜ਼ੁਰਗ ਨੇਤਾ ਆਪਦਾ ਜ਼ੋਰ ਲਾਉਣ, ਕੋਈ ਚੱਕਰ ਨਹੀਂ, ਲੋਕਤੰਤਰ 'ਚ ਸਭਨਾਂ ਦਾ ਬਈ ਅਧਿਕਾਰ ਇੱਕੋ ਜਿਹਾ ਹੁੰਦਾ ਹੈ।
ਨਵੀਂ ਸੋਚ, ਨਵਾਂ ਜੋਸ਼ ਹੈ ਨਾ। ਜੀ। ਹੂੰ ਜੀ ਜੀ।
ਪਰ ਜੇ ਪੰਜਾਬ ਦੇ ਲਿਹਾਜ਼ ਨਾਲ ਜੇ ਵੇਖੀਏ ਤਾਂ ਉਹ ਇਹੀ ਆ ਦਾ ਹੱਲ ਕਿ ਸਾਨੂੰ ਬਦਲਵੀਂ ਰਾਜਨੀਤੀ ਜਿਹੜੀ ਆ।
ਹੂੰ
ਹੁਣ ਆਪਾਂ ਆਮ ਆਦਮੀ ਪਾਰਟੀ ਦੀ ਇੱਕ ਇਤਿਹਾਸਕ ਜਿੱਤ ਨੂੰ ਜੇ ਦੇਖੀਏ ਤਾਂ ਲੋਕਾਂ ਨੇ ਕਿਉਂ ਵੋਟ ਪਾਈ ਸਰ?
ਹੂੰ
ਇਸੇ ਚੀਜ਼ ਨੂੰ ਵੋਟ ਪਾਈ ਸੀ ਕਿ ਅਸੀਂ ਇੱਕ ਬਦਲਵੀਂ ਰਾਜਨੀਤੀ ਵੇਖਣੀ ਆ।
ਇਸੇ ਚੀਜ਼ ਨੂੰ, ਬਿਲਕੁਲ। ਹੂੰ ਨਵਾਂਪਨ ਦੇਖਣ ਵਾਸਤੇ, ਬਿਲਕੁਲ।
ਹਾਂਜੀ, ਵੀ ਮਤਲਬ ਕਿ ਇੱਕ ਜਿੱਦਾਂ ਰਵਾਇਤੀ ਰਾਜਨੀਤੀ ਆ, ਉਹਦਾ ਇੱਕ ਬਦਲ ਲੈ ਕੇ ਆਉਣਾ। ਪਰ ਤੁਸੀਂ ਦੇਖੋ ਕਿ ਉਹ ਬਦਲਵੀਂ ਰਾਜਨੀਤੀ ਨਹੀਂ ਸੀਗੀ, ਉਹ ਇੱਕ ਤਰ੍ਹਾਂ ਨਾਲ ਬਦਲਵੀਂ ਤਨਜ਼ੀਮ ਆਈ ਆ।
ਜੀ। ਹੂੰ ਤਨਜ਼ੀਮ ਆਈ, ਧੜਾ ਬਣ ਗਿਆ, ਨਾਂ ਬਦਲ ਗਿਆ, ਬਸ ਠੀਕ ਹੈ।
ਠੀਕ ਹੈ ਜੀ, ਇੱਕ ਧੜਾ ਆਇਆ, ਨਾ ਕਿ ਉਹਦੇ 'ਚ ਕੋਈ ਬਹੁਤਾ ਜ਼ਿਆਦਾ ਰਵਾਇਤੀ ਰਾਜਨੀਤੀ ਦੇ ਮੁਕਾਬਲੇ ਨਵਾਂਪਣ ਕੋਈ ਵੇਖਣ ਨੂੰ ਮਿਲਿਆ। ਸੋ ਸਾਡਾ ਖਲਾ ਜਿਹੜਾ ਹੈ ਨਾ, ਸਾਡੀ ਰਾਜਨੀਤੀ ਦਾ ਖਲਾ ਜਿਹੜਾ ਉਹ ਇਹੀ ਚੀਜ਼ ਭਰ ਸਕਦੀ ਹੈ ਕਿ ਜਿਹੜੀ ਬਦਲਵੀਂ ਰਾਜਨੀਤੀ ਆਵੇ, ਜਿਹਦੇ 'ਚ ਬਹੁਤ ਵਿਜ਼ਨਰੀ ਬੰਦੇ ਜਿਹੜੇ ਆ ਉਹ ਕੰਮ ਕਰਨ, ਤਦ ਇਹ ਗੱਡੀ ਲੀਹ ਤੇ ਚੜ੍ਹ ਸਕਦੀ ਆ, ਨਹੀਂ ਤੇ ਗੱਡੀ ਕੱਚੇ ਕੱਚੇ ਹੀ ਚੱਲੇਗੀ।
ਜੀ ਜੀ। ਹੂੰ। ਹੂੰ। ਕਾਗਜ਼ੀ ਕ੍ਰਾਂਤੀ ਦੀ ਨਹੀਂ, ਸੱਚਮੁੱਚ ਦੀ। ਜੀ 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 ਬਿਲਕੁਲ।
ਹਾਂਜੀ, ਧੱਕੇ ਨਾਲ ਧੱਕੇ ਨਾਲ ਸਟਾਰਟ ਤੇ ਕੱਚੇ ਕੱਚੇ ਚੱਲੇਗੀ, ਬਸ ਆਹੀ ਹਾਲ ਹੋਣਾ ਸਾਡਾ।
ਹੂੰ ਹੂੰ ਬਿਲਕੁਲ ਜੀ, ਇੱਕ ਟਾਇਰ ਥੱਲੇ ਇੱਕ ਉੱਤੇ।
ਹਾਂਜੀ ਹਾਂਜੀ।
ਸੱਚਮੁੱਚ ਇੱਥੇ ਨਾ ਉਹ ਕਾਗਜ਼ੀ ਕ੍ਰਾਂਤੀ ਦੀ ਨਹੀਂ, ਸੱਚਮੁੱਚ ਦੀ ਕ੍ਰਾਂਤੀ ਦੀ ਲੋੜ ਹੈ। ਥੋੜ੍ਹਾ ਜਿਹਾ ਕੁਛ ਜਿਹੜਾ ਇੱਕਦਮ ਕੋਈ ਚੇਂਜ ਲੈ ਕੇ ਆਵੇ, ਹੈ ਨਾ, ਥੋੜ੍ਹਾ ਲੋਕਾਂ ਨੂੰ ਵੀ ਹੌਸਲਾ ਜਿਹਾ ਹੋਵੇ ਵੀ ਯਾਰ ਸ਼ਾਇਦ।
ਨਹੀਂ ਸਰ, ਕ੍ਰਾਂਤੀ ਦੇ ਅਰਥ ਬਹੁਤ ਵੱਡੇ ਹੁੰਦੇ ਆ।
ਜੀ।
ਕ੍ਰਾਂਤੀਆਂ ਬਹੁਤ ਕਹਿ ਲਓ ਕਿ ਮਾਰਕੇ ਦੀਆਂ ਹੁੰਦੀਆਂ ਨੇ ਸੰਸਾਰ ਦੇ ਵਿੱਚ।
ਹੂੰ ਹੂੰ।
ਫਰੈਂਚ ਕ੍ਰਾਂਤੀ ਨੂੰ ਆਪਾਂ ਕਹਿੰਦੇ ਆ, ਪਰ ਮੈਂ ਮੰਨਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਉਹ ਤੋਂ ਪਹਿਲਾਂ ਹੀ ਕ੍ਰਾਂਤੀ ਕਰ ਦਿੱਤੀ ਸੀ ਸਰ, ਜੋ ਕਰ ਗਏ ਨੇ ਉਹ।
ਹੂੰ। ਜੀ ਜੀ।
ਅਸੀਂ ਬਸ ਇਹੋ ਆ ਕਿ ਫਰੈਂਚ ਕ੍ਰਾਂਤੀ ਫਰੈਂਚ ਕ੍ਰਾਂਤੀ ਪੜ੍ਹਾਤੀ ਜਵਾਕਾਂ ਨੂੰ।
ਹੂੰ।
ਇਹ ਇਹ ਜਿਹੜੇ ਸੀਗੇ ਜਿਨ੍ਹਾਂ ਨੇ ਕਹਿ ਲਓ ਕਿ ਦਬੇ ਕੁਚਲੇ ਲੋਕਾਂ ਵਾਸਤੇ ਕ੍ਰਾਂਤੀ ਲਿਆਂਦੀ ਔਰ ਇੱਕ ਐਸਾ ਰਾਜ ਦਿੱਤਾ ਜਿਹਦੇ 'ਚ ਖੁਦ ਖੁਦ ਕੋਈ ਰਾਜਾ ਨਹੀਂ ਹੈ, ਵਿੱਚੋਂ ਹੀ, ਮਤਲਬ ਪੰਚਾਇਤੀ ਰਾਜ ਜਿੱਦਾਂ ਕਹਿ ਲਓ ਕਿ ਗਿਆਰਾਂ ਬੰਦੇ ਜੀ ਇਹ ਇਹ ਫੈਸਲਾ ਕਰਨਗੇ।
ਜੀ। ਹੂੰ। ਹੂੰ। ਜੀ।
ਇਹਨੂੰ ਤੁਸੀਂ ਕੀ ਮੰਨਦੇ ਹੋ ਉਸ ਟਾਈਮ? ਸਰ ਮੇਰੀ ਨਜ਼ਰ ਦੇ ਵਿੱਚ ਤੇ ਫਰੈਂਚ ਕ੍ਰਾਂਤੀ ਤੋਂ ਵੀ ਵੱਡੀ ਕ੍ਰਾਂਤੀ ਸੀ ਕਿ ਜਿਹੜੇ ਜਗੀਰਦਾਰੂ ਪ੍ਰਥਾ ਦਾ ਸ਼ਿਕਾਰ ਹੋ ਰਹੇ ਸੀ ਲੋਕ, ਮਜ਼ਾਰੇ ਸੀਗੇ, ਮਤਲਬ ਕਿ ਦਬੇ ਕੁਚਲੇ ਸੀਗੇ, ਉਹਨਾਂ ਨੂੰ ਬਰਾਬਰ ਖੜਾ ਦਿੱਤਾ ਰਾਤੋਂ ਰਾਤ।
ਹੂੰ। ਜੀ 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 ਬਿਲਕੁਲ। ਹੂੰ। ਔਰ ਉਸ ਸਮੇਂ ਦੇ ਵਿੱਚ ਇਸ ਤਰ੍ਹਾਂ ਸੋਚ ਲੈਣਾ ਵੀ ਬਿਲਕੁਲ।
ਸਰ ਸੋਚ ਦੇਖੋ ਨਾ ਸਰ, ਐਸੀ ਸੋਚ ਹੀ ਕਿੱਥੇ ਮਿਲੇਗੀ ਜੋ ਬਾਬਾ ਬੰਦਾ ਸਿੰਘ ਬਹਾਦਰ ਦੀ ਸੋਚ ਸੀਗੀ।
ਹੂੰ। ਹੂੰ। ਜੀ।
ਪਰ ਅਸੀਂ ਸਭ ਕਹਿ ਲਓ ਕਿ ਠੀਕ ਹੈ ਨਾ ਜੀ, ਜੋ ਪੜ੍ਹਿਆ ਸੁਣਿਆ ਬਸ ਉੱਦਾਂ ਹੀ ਚੱਲੀ ਜਾਂਦੇ, ਫਰੈਂਚ ਕ੍ਰਾਂਤੀ ਫਰੈਂਚ ਕ੍ਰਾਂਤੀ।
ਜੀ।
ਚਲੋ ਠੀਕ ਹੈ, ਉਹ ਵੀ ਜੇ ਤੁਸੀਂ ਦੇਖੋਗੇ ਤਾਂ ਜ਼ਰੂਰਤ ਸੀ ਉੱਥੋਂ ਦੀ, ਪਰ ਸਾਡੇ ਕੋਲ ਇੱਕ ਮਾਡਲ ਇਸ ਤਰ੍ਹਾਂ ਦਾ ਹੈਗਾ।
ਹੂੰ। ਜੀ ਜੀ।
ਪਰ ਗੱਲ ਇਹ ਹੈ ਕਿ ਕ੍ਰਾਂਤੀ ਵੈਸੀ ਕ੍ਰਾਂਤੀ, ਹੁਣ ਆਪਾਂ ਕ੍ਰਾਂਤੀ ਇਹ ਨਹੀਂ ਚਾਹੁੰਦੇ ਕਿ ਇਸ ਸਿਸਟਮ ਨੂੰ ਪੱਟ ਕੇ ਸੁੱਟ ਕੇ ਤੇ ਨਵਾਂ ਕੋਈ ਮਤਲਬ ਕਿ ਨਿਜ਼ਾਮ ਲੈ ਕੇ ਆਓ ਜੀ।
ਹੂੰ ਬਿਲਕੁਲ।
ਇਸੇ ਹੀ ਸਿਸਟਮ ਨੂੰ ਚਾਹੇ ਵੋਟ ਵਾਲਾ ਕਰ ਲਓ, ਚਾਹੇ ਕੋਈ ਵੀ ਆ, ਤਾਂ ਬਈ ਉਹਦੇ ਵਿੱਚ ਸਾਫ਼ ਸੁਥਰੇ ਲੋਕ ਆ ਜਾਣ।
ਹੂੰ। ਬਿਲਕੁਲ।
ਇਹੀ ਇਹੀ ਮੇਰੇ ਖਿਆਲ ਦੇ ਨਾਲ ਸਮੇਂ ਦੀ ਜ਼ਰੂਰਤ ਹੈ ਸਰ, ਕਿ ਇਹ ਨਹੀਂ ਹੈ ਕਿ ਬਗਾਵਤ ਕਰੋ ਜੀ, ਅੱਜ ਹਥਿਆਰ ਚੱਕ ਲਓ ਜੀ, ਇਹਨਾਂ ਨੂੰ ਮਾਰੋ ਕੱਟੋ।
ਸਟੈਪ ਬਾਏ ਸਟੈਪ ਚੇਂਜ ਹੋਈ ਜਾਵੇ ਚੀਜ਼ਾਂ, ਬਿਲਕੁਲ ਜੀ। ਹੂੰ ਔਰ ਬਿਲਕੁਲ।
ਮੈਂ ਮੈਂ ਕਹਿੰਦਾ ਕਿ ਯਾਰ ਜਿੱਥੇ ਐਸਾ ਰਾਜ ਹੋਵੇ ਜਿਹਦੇ 'ਚ ਇਨਸਾਨ ਦੇ ਕਿਰਤ ਦੀ ਲੁੱਟ ਨਾ ਹੋਵੇ, ਇਨਸਾਨ ਨੂੰ ਚਮੜੀ, ਰੰਗ ਜਾਂ ਜਿਸ ਘਰ ਚੋਂ ਜੰਮਿਆ ਵਰਗ ਦੇ ਵਿੱਚ ਵੰਡ ਕੇ ਨਫ਼ਰਤ ਨਾ ਕੀਤੀ ਜਾਵੇ, ਬਰਾਬਰ ਮੌਕੇ ਹੋਣ, ਹੇਰਾ ਫੇਰੀ ਨਾ ਹੋਵੇ, ਰਾਜ ਵਧੀਆ ਆਈਡੀਅਲ ਰਾਜ ਹੀ ਹੁੰਦਾ ਜੀ ਸਰ।
ਜੀ। ਹੂੰ। ਬਿਲਕੁਲ ਬਿਲਕੁਲ, ਹਾਂ, ਉਹ ਆਈਡੀਅਲ ਰਾਜ ਹੁੰਦਾ, ਬਿਲਕੁਲ ਜੀ।
ਹਾਂਜੀ, ਉਹਨੂੰ ਤੁਸੀਂ ਕ੍ਰਾਂਤੀ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਇਹ ਕੋਈ ਅਸੰਭਵ ਨਹੀਂ ਹੈ ਸਰ।
ਹਾਂ, ਜਨਤਾ ਸੌਖੀ ਹੈ ਨਾ। ਹਾਂ। ਹੂੰ, ਪੇਟ ਭਰ ਖਾਣ ਜੋਗਾ ਜਨਤਾ ਨੂੰ ਮਿਲੇ, ਖੁਸ਼ਹਾਲ ਲਾਈਫ ਮਿਲੇ, ਹੈ ਨਾ, ਨਿਆਂ ਹੋਵੇ, ਬਸ ਇਹ ਇਹ ਇਸੇ ਚੀਜ਼ ਨੂੰ ਆਪਾਂ ਕ੍ਰਾਂਤੀ ਕਹਿ ਸਕਦੇ ਹਾਂ ਇੱਕ ਯੁੱਗ ਦੀ, ਹੈ ਨਾ।
ਜੀ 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 ਜੀ
ਅ, ਬਿਲਕੁਲ ਜੀ, ਕੁਛ ਮਿੱਤਰ ਕਹਿ ਰਹੇ ਨੇ ਕਿ ਰਾਮੂਵਾਲੀਆ ਸਾਹਿਬ ਚੱਲ ਰਹੇ ਨੇ ਬੀਜੇਪੀ ਦੇ ਹਿਸਾਬ ਨਾਲ। ਸੁਖਬੀਰ ਸੰਧੂ ਜੀ ਕਹਿ ਰਹੇ ਨੇ ਕਿ ਉਹਨਾਂ ਨੇ ਯੂਪੀ ਜਾਣ ਵੇਲੇ ਬਾਦਲ ਸਾਹਿਬ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ। ਖੈਰ, ਇਹ ਰਾਜਨੀਤੀ ਦੇ ਵਕ
ਆਹੋ, ਜਦੋਂ ਯੂਪੀ ਗਏ ਨਾ ਤੇ ਪੁੱਛਿਆ ਸੀ ਇੱਕ ਵਾਰੀ ਕਿ ਬਈ ਤੁਸੀਂ ਉਹ ਪਤਾ ਹੀ ਨਹੀਂ ਲੱਗਣ ਦਿੱਤਾ। ਉਹ ਕਹਿੰਦੇ ਵੀ ਗੱਲ ਇਹ ਆ ਕਿ ਮੈਂ ਤੇ ਹੁਣ ਸਫ਼ਰ ਦੇ ਵਿੱਚ ਸਾਂ।
ਜੀ।
ਉਹ ਜਿਵੇਂ ਆਮ ਹੀ ਅੱਜ ਕੱਲ੍ਹ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਕਿ ਅਸੀਂ ਸਫ਼ਰਾਂ ਤੇ ਹਾਂ, ਸੈਰਾਂ ਤੇ ਨਹੀਂ।
ਸੈਰਾਂ 'ਤੇ ਨਹੀਂ, ਬਿਲਕੁਲ।
ਉਹ ਕਹਿੰਦੇ ਵੀ ਮੈਂ ਤੇ ਸਫ਼ਰ ਤੇ ਸਾਂ ਤੇ ਜਿਹੜੀ ਲਾਰੀ 'ਚ ਮੈਂ ਸਵਾਰ ਸੀ ਉਹ ਟੀਚਕ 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 ਚੱਲਦੀ ਪਈ ਸੀ, ਮੈਂ ਖਸਤਾ ਹਾਲਤ 'ਚ ਸੀ।
ਹੂੰ। ਜੀ। ਹੂੰ।
ਪਿੱਛੋਂ ਵਧੀਆ ਸ਼ਾਨਦਾਰ ਬੱਸ ਆ ਗਈ, ਮੈਂ ਉਹਦੇ 'ਚ ਉਤਰ ਕੇ ਉਹਦੇ 'ਚ ਚੜ੍ਹ ਗਿਆ, ਗੱਲ ਖਤਮ ਆ।
ਜੀ, ਭੱਜ ਕੇ ਚੜ੍ਹ ਗਏ। ਜੀ, ਆਹ ਦੱਸਣਾ ਕੀ ਸੀ।
ਤੇ ਇਹਨਾਂ ਨੇ ਜਾ ਕੇ ਨਾ ਦੇਖੋ ਉੱਥੇ ਕੰਮ ਵੀ ਕਰਦਾ ਸੀਗਾ ਸ਼ਾਇਦ, ਮੈਨੂੰ ਜੇ ਨਹੀਂ ਭੁੱਲਦਾ, ਤੇ ਇੱਕ ਬੰਦੀ ਸਿੰਘ ਇਹਨਾਂ ਨੇ ਪੈਰੋਲ ਤੇ ਭੇਜਿਆ ਸੀ ਜਾਂਦੇ ਸਾਰ, ਕਿਉਂਕਿ ਇਹਨਾਂ ਦੇ ਕੋਲ ਮੰਤਰਾਲਾ ਜੇਲ੍ਹ ਦਾ ਸੀਗਾ।
ਹੂੰ। ਹੂੰ।
ਤਾਂ ਇਹਨਾਂ ਨੇ ਕਹਿ ਲਓ ਕਿ ਉੱਥੇ ਇਹ ਨਹੀਂ ਹੈ ਕਿ ਇਕੱਲਾ ਉੱਦਾਂ ਹੀ ਮਾਣਿਆ, ਕੰਮ ਵੀ ਮਤਲਬ ਕਿ ਜੋ ਕਰ ਸਕਦੇ ਆ ਯਾਰ।
ਕੰਮ ਵੀ ਗਏ। ਜੀ, ਜੀ, ਜੀ।
ਜਿੰਨਾ ਕੁ ਹੁਣ ਆਪਾਂ ਦੇਖਿਆ ਆ, ਹੁਣ ਕੱਲ੍ਹ ਸੀਚੇਵਾਲ ਸਾਹਿਬ ਹੋਰੀ ਲਿਆਏ ਨੇ ਉੱਥੋਂ ਸੱਤ ਕੁੜੀਆਂ ਸ਼ਾਇਦ, ਜਿੰਨਾ ਕੁ ਕਿਸੇ ਦੇ ਸਹਾਰੇ ਹੈਗਾ ਠੀਕ ਆ ਕਿ ਬਈ ਹਰੇਕ ਬੰਦਾ ਹੁਣ ਹਰ ਖੇਤਰ ਦੇ ਵਿੱਚ ਤੇ ਉਹ ਕੰਮ ਨਹੀਂ ਕਰ ਸਕਦਾ, ਵੀ ਜਿੰਨਾ ਕੁ ਬੰਦਾ ਕਿਸੇ ਦੇ ਵੱਸ ਹੈ ਉਹ ਪੂਰਾ ਠੋਕ ਵਜਾ ਕੇ ਉਨੀ ਕੁ ਡਿਊਟੀ ਕਰ ਦੇਵੇ ਤੇ ਬਿਹਤਰ ਹੈ ਜੀ।
ਹੂੰ। ਜੀ। ਹੂੰ, ਬਿਲਕੁਲ। ਨਾ ਤੇ ਮਾਹਰ ਹੁੰਦਾ ਤੇ ਨਾ ਉਹਦੇ ਕੋਲ ਇੰਨੀ ਸਮਰੱਥਾ ਹੁੰਦੀ ਹੈ, ਬਿਲਕੁਲ। ਜੀ, ਜੀ, ਬਿਲਕੁਲ, ਬਿਲਕੁਲ। ਆਪਣਾ ਆਪਣਾ ਕੰਮ ਸਾਂਭੀ ਜਾਣ ਤੇ ਇਹਨਾਂ ਨਾਲ ਹੀ ਚੱਲੀ ਜਾਂਦਾ। ਅ, ਬਿਲਕੁਲ, ਮੁਕੱਦਰ ਸਾਹਿਬ ਜੀ ਕਹਿ ਰਹੇ ਨੇ ਕਿ ਅ, ਚਿਹਰੇ ਬਦਲ ਜਾਂਦੇ ਨੇ ਸਰਕਾਰਾਂ ਦੇ, ਪਰ ਨੀਤੀਆਂ ਨਹੀਂ ਬਦਲਦੀਆਂ। ਜਿਹੜੇ ਠੇਕੇ ਖੱਡਾਂ ਕਹਿੰਦੇ ਅੱਜ ਕਿਸੇ ਕੋਲ ਹੁੰਦੇ ਉਹ ਕੱਲ੍ਹ। ਹਾਂ, ਬਿਲਕੁਲ ਇਹੀ ਹੈ ਜੀ, ਇੱਥੇ ਉਹ ਕੁਰਸੀ ਬਦਲ ਜਾਂਦੀ ਹੈ, ਮਸਲੇ ਬਦਲ ਜਾਂਦੇ ਆ ਅਤੇ ਬਾਅਦ ਦੇ ਵਿੱਚ ਫਿਰ ਸਿਸਟਮ ਉਵੇਂ ਦਾ ਉਵੇਂ ਹੀ ਰਹਿੰਦਾ, ਸਿਸਟਮ ਨਹੀਂ ਬਦਲਦਾ। ਆ ਮਿੰਟੂ ਜੀ।
ਹਾਂਜੀ, ਵਰਿਆਮ ਸਿੰਘ ਸੀਗਾ, ਉਹ ਦੱਸ ਰਹੇ ਨੇ ਬਲਜੀਤ ਸਿੰਘ ਜੀ ਕਿ ਵਰਿਆਮ ਸਿੰਘ ਸੀ ਉਸ ਕੈਦੀ ਦਾ ਨਾਮ।
ਜੀ। ਹੂੰ।
ਤਾਂ ਮੈਨੂੰ ਯਾਦ ਹੈ ਨਾ ਕਿ ਚਲੋ ਯਾਰ ਇਹ ਆ ਕਿ ਠੀਕ ਹੈ, ਇਹਨਾਂ ਬੰਦਿਆਂ ਨੇ ਰਾਜਨੀਤੀ 'ਚ ਜੋ ਕੀਤਾ ਉਹਨੂੰ ਅਸੀਂ ਕਹਿ ਲਓ ਕਿ ਦੋ ਖਾਨਿਆਂ 'ਚ ਰੱਖ ਸਕਦੇ ਹਾਂ, ਇੱਕ ਚੰਗਾ ਇੱਕ ਬੁਰਾ।
ਜੀ, ਜੀ। ਹੂੰ।
ਪਰ ਜੇ ਕੋਈ ਚੰਗਾ ਕਦਮ ਚੁੱਕਦਾ ਹੈ, ਪੁੱਟਦਾ ਹੈ, ਤਾਂ ਜ਼ਰੂਰ ਉਹਨੂੰ ਵੀ ਯਾਦ ਕਰ ਲੈਣਾ ਚਾਹੀਦਾ।
ਜੀ, ਜੀ।
ਕ੍ਰਿਟਿਸਿਜ਼ਮ ਤੇ ਹੁੰਦਾ ਹੀ ਰਹਿੰਦਾ ਜੀ।
ਬਿਲਕੁਲ, ਬਿਲਕੁਲ। ਹੁੰਦਾ ਹੀ ਰਹਿੰਦਾ, ਬਿਲਕੁਲ।